ਹੁਣ ਵੇਖੋ ਇਹ ਰਾਹ ਜਿਹੜਾ, ਇਹ ਰਾਹ ਨਹੀਂ, ਸਾਡੀ ਨਹਿਰ ਬਣਾਤੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਇਹ ਜਦੋਂ ਵੀ ਭੋਰਾ ਪਾਣੀ ਆਇਆ, ਫੱਟ ਪਾਣੀ ਇੱਥੇ ਇਹਨਾਂ ਪੈਲੀਆਂ ਨੂੰ ਵੱਜਣਾ ਸਿੱਧੀ ਢਾਹ।
ਹੂੰ ਹੂੰ
ਪਹਿਲਾਂ ਵੀ ਦਰਿਆ ਇੱਥੇ ਚੱਲਦਾ ਰਿਹਾ ਤੇ ਉਦੋਂ ਲੋਕਾਂ ਨੇ ਆ ਮਰਡੇ ਬਣਾ ਕੇ ਪਿਛਾਂਹ ਮੋੜਿਆ ਦੱਸਦੇ ਆ। ਹੁਣ ਵੀ ਜਿੰਨਾ ਰਾਹ ਹੈਗਾ ਪੁੱਟ-ਪੁੱਟ ਕੇ ਬਾਹਰ ਤੁਸੀਂ ਦੇਖਿਆ ਹੋਣਾ, ਬਾਹਰ ਸੁੱਟ ਆਏ ਆ।
ਹਾਂਜੀ।
ਇਹ ਇੰਨਾ ਖਰਾਬ ਕਰ ਰਹੇ ਆ। ਉੱਥੇ ਤੁਹਾਨੂੰ ਵਿਖਾਉਣੇ ਆ, ਉੱਥੇ ਜਾ ਜਾ ਜਿਨ੍ਹਾਂ ਨੇ ਫਸਲ ਬੀਜੀ ਨਹੀਂ, ਦਸ ਦਸ ਸਾਲ ਹੋ ਗਏ ਆ, ਜਿਨ੍ਹਾਂ ਫਸਲ ਕੋਈ ਨਹੀਂ ਬੀਜੀ, ਉਹ ਵੀ ਲਾਲਚ ਕਰੀ ਜਾਂਦੇ, ਟੋਏ ਪੁੱਟ-ਪੁੱਟ ਪੋਪ ਇੰਨਾ ਰਾਤ ਲਾ ਲੈਂਦੇ ਆ।
ਹੂੰ
ਇਹ ਇੰਨਾ ਖਰਾਬ ਸਾਨੂੰ ਕਰ ਰਹੇ ਆ।
ਮਸਲਾ ਤਾਂ ਕੀ ਕਹਿਣਾ ਜੀ, ਇਹ ਬਹੁਤ ਧੱਕਾ ਕਰ ਰਹੇ ਜਿਹੜੇ ਰੇਤਾ ਚੁੱਕਦੇ ਆ, ਕੋਈ ਠੇਕੇਦਾਰ ਆ ਪਤਾ ਨਹੀਂ ਕਿਹੜਾ, ਮਾਲਕੀ ਜ਼ਮੀਨਾਂ ਤਬਾਹ ਕਰਕੇ ਰੱਖੀ ਜਾਂਦੇ, ਅੱਠ ਅੱਠ ਫੁੱਟ ਟੋਏ ਡੂੰਘੇ ਤੇ ਵੀਹ ਫੁੱਟ ਤਕਰੀਬਨ ਚੌੜਾ, ਜਿਹੜੀ ਨਹਿਰ ਹੀ ਦਰਿਆ ਵਾਲੇ ਪਾਸਿਓਂ ਇੱਧਰ ਨੂੰ ਬਣਾਤੀ ਆ।
ਹਾਂ ਹੂੰ
ਆ ਰਾਹ ਜਿਹੜਾ ਸਾਡਾ,
ਸਾ ਜਿਹੜਾ ਰਾਹ ਏ ਉਹਨੂੰ ਐ ਨੀਵਾਂ ਕਰ ਘੱਤਿਆ ਤੇ ਪੈਲੀ ਜਿਹਨਾਂ ਦੀ ਮਾਲਕੀ ਆ ਉਹ ਕੁ ਚਾਰ ਕਨਾਲਾਂ ਇਸ ਬੰਨੇ ਹੋ ਗਈ ਆ, ਕੁਛ ਦੂਜੇ ਬੰਨੇ ਹੋ ਗਈ।
ਸਰਕਾਰ ਨੇ ਤੇ ਆਪਦੇ ਵੱਲੋਂ ਚੰਗਾ ਕੰਮ ਕੀਤਾ ਸੀ ਵੀ ਜਿਸ ਦਾ ਖੇਤ ਉਸ ਕੀ ਰੇਤ, ਪਰ ਇਹ ਲੋਕ ਲਾਲਚਾਂ 'ਚ ਪੈ ਗਏ ਆ।
ਹਾਂਜੀ।
ਡੂੰਘੇ ਟੋਏ ਸੱਤਰ ਸੱਤਰ ਫੁੱਟ, ਪੰਜਾਹ ਪੰਜਾਹ ਫੁੱਟ ਲਾ ਕੇ ਪੋਪ ਲੈਣਾ ਪਾਈ ਜਾਂਦੇ ਆ, ਕਿਸੇ ਦਾ ਇੰਨਾ ਨੁਕਸਾਨ ਕਰ ਰਹੇ ਆ ਬੇਤਹਾਸ਼ਾ ਹੀ।
ਹਾਂਜੀ।
ਸਰਕਾਰ ਨੇ ਜਿਹੜਾ ਇਹ ਕੰਮ ਨਹੀਂ ਕਰਨੀ ਚਾਹੀਦਾ, ਜਾਂ ਜੇ ਕਰਨਾ ਸੀ ਤੇ ਨਿਸ਼ਾਨਦੇਹੀ ਦੇ ਦਿੰਦੀ ਵੀ ਜਿੰਨਾ ਕਿੱਲਿਆਂ 'ਚ ਰੇਤਾ ਪਈ ਉੱਥੋਂ ਪੱਟਣੀ, ਬਾਕੀ ਨਹੀਂ ਪੱਟਣੀ।
ਬਿਲਕੁਲ ਜੀ। ਹੂੰ
ਹੁਣ ਇਹ ਤਾਂ ਸਾਰਾ ਮੁਲਕ ਹੀ ਪੈਲੀਆਂ ਚੰਗੀਆਂ ਭਲੀਆਂ ਸਾਨੂੰ ਖਰਾਬ ਕਰੀ ਜਾਂਦੇ ਆ।
ਹੂੰ ਹੂੰ
ਇਹ ਬੜਾ ਕੰਮ ਖਰਾਬ ਕਰ ਰਹੇ ਆ। ਇਹ ਇਹਨਾਂ ਨੂੰ ਨਾ ਸਰਕਾਰ ਨੂੰ ਰੋਕਣਾ ਚਾਹੀਦਾ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ। ਇੰਨੀ ਜੋਗੇ ਨਹੀਂ ਜਿੰਨਾ ਵੀ ਸਰਕਾਰ ਨੇ ਇਹਨਾਂ ਨੂੰ ਫਾਇਦਾ ਦੇਣਾ ਚਾਹਿਆ ਨਾ, ਇਹ ਇੰਨੇ ਇਹ ਦਿਲ ਦੇ ਮਾਲਕ ਨਹੀਂ, ਚੰਗੀ ਸੋਚ ਦੇ ਮਾਲਕ ਨਹੀਂ ਹੈਗੇ।
ਹੂੰ ਹੂੰ ਬਾਈ ਜੀ, ਇਹ ਕੀ ਮਸਲਾ ਸਾਰਾ ਜਿਹੜਾ ਰੇਤਾ ਇੱਥੇ ਕੱਢ ਰਿਹਾ, ਨਜਾਇਜ਼ ਜਾਂ ਜਾਇਜ਼ ਜੋ ਵੀ ਹੈਗਾ, ਕੀ ਮਸਲਾ ਜੀ?
ਮਸਲਾ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੀ ਇੰਟਰਵਿਊ ਕਰਨ ਆਏ ਜੇ।
ਹਾਂਜੀ ਹਾਂਜੀ।
ਮਸਲਾ ਹੈ ਇੱਥੇ ਜਿਹੜਾ ਸਰਕਾਰ ਨੇ ਤੇ ਆਪਦੇ ਵੱਲੋਂ ਚੰਗਾ ਕੰਮ ਕੀਤਾ ਸੀ ਵੀ ਜਿਸ ਦਾ ਖੇਤ ਉਸ ਕੀ ਰੇਤ, ਪਰ ਇਹ ਲੋਕ ਲਾਲਚਾਂ 'ਚ ਪੈ ਗਏ ਆ।
ਹਾਂਜੀ।
ਡੂੰਘੇ ਟੋਏ ਸੱਤਰ ਸੱਤਰ ਫੁੱਟ, ਪੰਜਾਹ ਪੰਜਾਹ ਫੁੱਟ ਲਾ ਕੇ ਪੋਪ ਲੈਣਾ ਪਾਈ ਜਾਂਦੇ ਆ, ਕਿਸੇ ਦਾ ਇੰਨਾ ਨੁਕਸਾਨ ਕਰ ਰਹੇ ਆ ਬੇਤਹਾਸ਼ਾ ਹੀ।
ਹਾਂਜੀ।
ਸਰਕਾਰ ਨੇ ਜਿਹੜਾ ਇਹ ਕੰਮ ਨਹੀਂ ਕਰਨੀ ਚਾਹੀਦਾ, ਜਾਂ ਜੇ ਕਰਨਾ ਸੀ ਤੇ ਨਿਸ਼ਾਨਦੇਹੀ ਦੇ ਦਿੰਦੀ ਵੀ ਜਿੰਨਾ ਕਿੱਲਿਆਂ 'ਚ ਰੇਤਾ ਪਈ ਉੱਥੋਂ ਪੱਟਣੀ, ਬਾਕੀ ਨਹੀਂ ਪੱਟਣੀ।
ਬਿਲਕੁਲ ਜੀ। ਹੂੰ
ਹੁਣ ਇਹ ਤਾਂ ਸਾਰਾ ਮੁਲਕ ਹੀ ਪੈਲੀਆਂ ਚੰਗੀਆਂ ਭਲੀਆਂ ਸਾਨੂੰ ਖਰਾਬ ਕਰੀ ਜਾਂਦੇ ਆ।
ਹੂੰ ਹੂੰ
ਇਹ ਬੜਾ ਕੰਮ ਖਰਾਬ ਕਰ ਰਹੇ ਆ। ਇਹ ਇਹਨਾਂ ਨੂੰ ਨਾ ਸਰਕਾਰ ਨੂੰ ਰੋਕਣਾ ਚਾਹੀਦਾ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ। ਇੰਨੀ ਜੋਗੇ ਨਹੀਂ ਜਿੰਨਾ ਵੀ ਸਰਕਾਰ ਨੇ ਇਹਨਾਂ ਨੂੰ ਫਾਇਦਾ ਦੇਣਾ ਚਾਹਿਆ ਨਾ, ਇਹ ਇੰਨੇ ਇਹ ਦਿਲ ਦੇ ਮਾਲਕ ਨਹੀਂ, ਚੰਗੀ ਸੋਚ ਦੇ ਮਾਲਕ ਨਹੀਂ ਹੈਗੇ।
ਹੂੰ ਹੂੰ
ਹੁਣ ਵੇਖੋ ਇਹ ਰਾਹ ਜਿਹੜਾ, ਇਹ ਰਾਹ ਨਹੀਂ, ਸਾਡੀ ਨਹਿਰ ਬਣਾਤੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਇਹ ਜਦੋਂ ਵੀ ਭੋਰਾ ਪਾਣੀ ਆਇਆ, ਫੱਟ ਪਾਣੀ ਇੱਥੇ ਇਹਨਾਂ ਪੈਲੀਆਂ ਨੂੰ ਵੱਜਣਾ ਸਿੱਧੀ ਢਾਹ।
ਹੂੰ ਹੂੰ
ਪਹਿਲਾਂ ਵੀ ਦਰਿਆ ਇੱਥੇ ਚੱਲਦਾ ਰਿਹਾ ਤੇ ਉਦੋਂ ਲੋਕਾਂ ਨੇ ਆ ਮਰਡੇ ਬਣਾ ਕੇ ਪਿਛਾਂਹ ਮੋੜਿਆ ਦੱਸਦੇ ਆ। ਹੁਣ ਵੀ ਜਿੰਨਾ ਰਾਹ ਹੈਗਾ ਪੁੱਟ-ਪੁੱਟ ਕੇ ਬਾਹਰ ਤੁਸੀਂ ਦੇਖਿਆ ਹੋਣਾ, ਬਾਹਰ ਸੁੱਟ ਆਏ ਆ।
ਹਾਂਜੀ।
ਇਹ ਇੰਨਾ ਖਰਾਬ ਕਰ ਰਹੇ ਆ। ਉੱਥੇ ਤੁਹਾਨੂੰ ਵਿਖਾਉਣੇ ਆ, ਉੱਥੇ ਜਾ ਜਾ ਜਿਨ੍ਹਾਂ ਨੇ ਫਸਲ ਬੀਜੀ ਨਹੀਂ, ਦਸ ਦਸ ਸਾਲ ਹੋ ਗਏ ਆ, ਜਿਨ੍ਹਾਂ ਫਸਲ ਕੋਈ ਨਹੀਂ ਬੀਜੀ, ਉਹ ਵੀ ਲਾਲਚ ਕਰੀ ਜਾਂਦੇ, ਟੋਏ ਪੁੱਟ-ਪੁੱਟ ਪੋਪ ਇੰਨਾ ਰਾਤ ਲਾ ਲੈਂਦੇ ਆ।
ਹੂੰ
ਇਹ ਇੰਨਾ ਖਰਾਬ ਸਾਨੂੰ ਕਰ ਰਹੇ ਆ। ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਹਟਾਇਆ ਜਾਵੇ।
ਇਹ ਬਾਈ ਜੀ,
ਜਿੰਦੀ ਪੈਲੀ ਦੀ ਰੇਤ ਪਈ ਆ ਉਹਦੀ ਨਿਸ਼ਾਨਦੇਹੀ ਕਰਕੇ ਉਹਨੂੰ ਜਿਹੜੀ ਦੋ ਫੁੱਟ ਪਈ ਆ ਦੋ ਫੁੱਟ ਚੱਕੇ, ਉਹ ਥੋੜਾ ਲਾਗੇ ਦੂਜੀ ਪੈਲੀ ਦੇ ਖੂਹ ਮਾਰ ਦੂ, ਕਿਸੇ ਦੀ ਹੋਰ ਜ਼ਿਮੀਂਦਾਰ ਦੀ ਪੈਲੀ ਖਰਾਬ ਕਰੂਗਾ।
ਬਿਲਕੁਲ ਜੀ, ਬਿਲਕੁਲ। ਹੂੰ
ਇਹਨਾਂ ਨੂੰ ਰੋਕਣਾ ਚਾਹੀਦਾ। ਇਹ ਕੰਮ ਬਹੁਤ ਸਰਕਾਰ ਨੇ ਗਲਤ ਕਰਤਾ। ਇਹ ਨਹੀਂ ਇੰਨੀ ਛੋਟ ਦੇ ਮਾਲਕ ਸੀ।
ਬਿਲਕੁਲ ਜੀ, ਬਿਲਕੁਲ ਜੀ।
ਇਹਨਾਂ ਦੀ ਛੋਟ ਜਿਹੜੀ ਇਹ ਬੰਦ ਕਰਨੀ ਚਾਹੀਦੀ ਆ, ਬਿਲਕੁਲ ਇਹਨਾਂ ਦੀ ਬੰਦ ਕਰਨੀ ਚਾਹੀਦੀ ਆ।
ਇਹ
ਇਹਨਾਂ ਲਾਗੇ ਬਹੁਤ ਤੰਗ ਕਰਤਾ ਸਾਰੇ ਲੋਕਾਂ ਨੇ।
ਬਾਈ ਜੀ, ਨਾਂ ਕੀ ਜੀ ਆਪਣਾ ਜੀ?
ਸਤਨਾਮ ਸਿੰਘ ਫਰੀਦੇ ਵਾਲਾ ਜੀ, ਡਿਸਟ੍ਰਿਕਟ ਦੇ ਵਾਈਸ ਪ੍ਰਧਾਨ ਡਿਸਟ੍ਰਿਕਟ ਫਿਰੋਜ਼ਪੁਰ। ਮੇਰੀ ਆਪ ਦੀ ਪੱਚੀ ਕਿੱਲੇ ਇੱਥੇ ਆ, ਉਹ ਝੋਨਾ ਡੁੱਬ ਗਿਆ ਸਾਰਾ ਹੀ, ਉੱਥੇ ਵੀ ਰੇਤਾ ਚੜੀ ਪਈ ਆ।
ਠੀਕ ਹੈ। ਹਾਂਜੀ ਹਾਂ, ਠੀਕ ਹੈ।
ਅਸੀਂ ਤਾਂ ਕਿਸੇ ਨੂੰ ਆਂਦੇ ਨਹੀਂ ਸਾਨੂੰ ਕੱਢੋ, ਅਸੀਂ ਆਖਿਆ ਚਲੋ ਆਪ ਮਿਹਨਤ ਕਰਕੇ ਕੱਢਾਂਗੇ, ਚਲੋ ਜਿੰਨੀ ਜੋਗੇ ਜਾਂ ਟੋਆ ਅਸੀਂ ਵੀ ਮਾਰ ਸਕਦੇ ਆ ਲਾਗੇ ਪੈਲੀ, ਜੇ ਗਵਾਂਢੀ ਨੂੰ ਆਪਣੇ ਤੰਗ ਕਰਨਾ ਹੈ ਤੇ ਲਾਗੇ ਮਸ਼ੀਨ ਲਾ ਕੇ ਅਸੀਂ ਵੀ ਟੋਆ ਮਾਰ ਸਕਦੇ ਆ।
ਹੂੰ, ਬਿਲਕੁਲ ਜੀ,
ਇੱਥੇ ਜਿੰਨੇ ਵੀ ਟੋਏ ਵੱਜੇ ਆ, ਕਿਸੇ ਨੇ ਫਸਲ ਨਹੀਂ ਬੀਜੀ।
ਬਿਲਕੁਲ।
ਅੱਗੇ ਇਹਨਾਂ ਨੇ ਅੱਗੇ ਬੰਨ ਬੰਨ ਕੇ ਰੇਤਾ ਦੇ ਬੰਨ ਮਾਰ ਮਾਰ ਕੇ ਆ ਸਾਰੀ ਇਲਾਕੇ 'ਚ ਰੇਤਾ ਚੜਾਤੀ ਆ।
ਹਾਂ,
ਇਹਨਾਂ ਦੂਜੇ ਬੰਦਿਆਂ ਦਾ ਵੀ ਨੁਕਸਾਨ ਕਰਤਾ ਜਿਹੜੇ ਵਾਹੀ ਕਰਦੇ। ਇਹ ਲੋਕ ਤਾਂ ਵਾਹੀ ਨਹੀਂ ਕਰਦੇ, ਨਾ ਇਹਨਾਂ ਨੂੰ ਪੈਲੀ ਨਾਲ ਪ੍ਰੇਮ ਆ, ਐ ਨਹੀਂ ਪ੍ਰੇਮ ਆ।
ਹੂੰ ਹੂੰ, ਬਿਲਕੁਲ ਜੀ,
ਜੱਲੋ ਕੇ ਵਾਲੇ ਆ ਗਏ ਵੇਖੇ ਆ, ਗਦਾਈ ਕੇ ਵਾਲੇ ਵੇਖੇ, ਇਹਨਾਂ ਨੂੰ ਪੈਲੀ ਨਾਲ ਪ੍ਰੇਮ ਨਹੀਂ, ਇਹਨਾਂ ਨੂੰ ਸਿਰਫ ਰੇਤਾ ਦੀ ਟਰਾਲੀ ਨਾਲ ਪ੍ਰੇਮ ਆ ਵੀ ਠੱਪੀ ਲਾ ਲਈ ਪੈਸੇ ਲੈ ਲਏ ਬਸ, ਇਹ ਉਹਨਾਂ ਪ੍ਰੇਮ।
ਬਿਲਕੁਲ ਬਿਲਕੁਲ ਜੀ। ਹੂੰ ਹੂੰ,
ਇਹਨਾਂ ਨੂੰ ਪੈਲੀ ਨਾਲ ਤਾਂ ਪ੍ਰੇਮ ਹੀ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਇਹ ਸਰਕਾਰ ਨੂੰ ਨਾ ਇਹਨਾਂ ਰੋਕਣਾ ਚਾਹੀਦਾ, ਇਹ ਜਿਹੜੀ ਸਹੂਲਤ ਦਿੱਤੀ ਇਹ ਬੰਦ ਕਰਨ, ਇਹ ਤਾਂ ਹੀ ਕੰਮ ਚੱਲ ਸਕਦਾ, ਨਹੀਂ ਤੇ ਇੱਥੇ ਮਕਾਲਾਂ ਵੱਧ ਜਾਣੀਆਂ, ਲੜਾਈਆਂ ਹੋਣੀਆਂ, ਬੜਾ ਕੁਝ ਹੋ ਜਾਣਾ।
ਠੀਕ ਹੈ, ਠੀਕ। ਹੂੰ
ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਇੰਟਰਵਿਊ ਕਰਨ ਆਏ ਜੇ, ਇਹਨਾਂ ਦੇ ਤੁਸੀਂ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ ਵੀ ਇਹਨਾਂ ਦੇ ਫਸਲਾਂ ਹੀ ਨਹੀਂ ਬੀਜੀਆਂ।
ਹੂੰ
ਸਰਦਾਰ ਜੀ, ਇਹਨਾਂ ਫਸਲਾਂ ਜਾਂ ਫਸਲਾਂ ਬੀਜੀਆਂ ਹੁੰਦੀਆਂ, ਰੇਤਾ ਪੈ ਗਈ ਦੋ ਫੁੱਟ ਤਿੰਨ ਫੁੱਟ, ਅਸੀਂ ਆਂਦੇ ਵੀ ਕੱਢ ਲੈਣ। ਜਿਨ੍ਹਾਂ ਦੇ ਰੇਤਾ ਪਈ ਉਹਦਾ ਟੋਆ ਹੀ ਨਹੀਂ ਮਰਾਉਂਦੇ ਵਿਚਾਰੇ।
ਹੂੰ,
ਇਹਨੇ ਜਿੰਨੇ ਨਜਾਇਜ਼ ਪੈੜਾ ਚਲਾਉਣਾ ਜਾਂ ਰੇਤਾ ਕੱਢਣੀ ਆ, ਉਹ ਲਿਆ ਲਿਆ ਕੇ ਪੋਪਲਿਨਾਂ ਲਾਈ ਬਿਠੇ।
ਠੀਕ।
ਪਰਸੋਂ ਚੌਥ ਅਸੀਂ ਉੱਥੇ ਲੱਗੀ, ਉੱਥੋਂ ਬੰਦ ਕਰਾਈ ਆ, ਉੱਥੋਂ ਅਸੀਂ ਬੰਦ ਕਰਾਈ ਸਾਰਿਆਂ ਨੇ ਵੀ ਇਹ ਨਹੀਂ ਕੰਮ ਕਰਨ ਦੇਣਾ ਤੁਹਾਨੂੰ।
ਹੂੰ
ਦਰਿਆ ਤੋਂ ਸਿੱਧਾ ਇੱਧਰ ਨੂੰ ਮੋੜਨਾ ਆ, ਸਾਰੇ ਪਿੰਡ ਮਰ ਜਾਣਗੇ ਜਿਹੜੇ ਅੱਜ ਜੱਲੋਕੇ ਵਾਲੇ ਜਿੰਨੇ ਹੈਗੇ ਆ।
ਹੂੰ।
ਮੇਰਾ ਇੰਨਾ ਹੀ ਇਹ ਬਿਆਨ ਆ ਤੇ ਜ਼ਰੂਰ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਓ।
ਸਰਦਾਰ ਚਰਨਜੀਤ ਸਿੰਘ ਦੇ ਸਾਰੇ ਮਸਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਮਸਲਾ ਤਾਂ ਕੀ ਕਹਿਣਾ ਜੀ, ਇਹ ਬਹੁਤ ਧੱਕਾ ਕਰ ਰਹੇ ਜਿਹੜੇ ਰੇਤਾ ਚੁੱਕਦੇ ਆ, ਕੋਈ ਠੇਕੇਦਾਰ ਆ ਪਤਾ ਨਹੀਂ ਕਿਹੜਾ, ਮਾਲਕੀ ਜ਼ਮੀਨਾਂ ਤਬਾਹ ਕਰਕੇ ਰੱਖੀ ਜਾਂਦੇ। ਅੱਠ ਅੱਠ ਫੁੱਟ ਟੋਏ ਡੂੰਘੇ ਤੇ ਵੀਹ ਫੁੱਟ ਤਕਰੀਬਨ ਚੌੜਾ, ਜਿਹੜੀ ਨਹਿਰ ਹੀ ਦਰਿਆ ਵਾਲੇ ਪਾਸਿਓਂ ਇੱਧਰ ਨੂੰ ਬਣਾਤੀ ਆ।
ਹਾਂ, ਹੂੰ
ਆ ਰਾਹ ਜਿਹੜਾ ਸਾਡਾ
ਸਾ ਜਿਹੜਾ ਰਾਹ ਏ ਉਹਨੂੰ ਐ ਨੀਵਾਂ ਕਰ ਘੱਤਿਆ ਤੇ ਪੈਲੀ ਜਿਹੜਾ ਦੀ ਮਾਲਕੀ ਆ ਉਹ ਕੋਈ ਚਾਰ ਕਨਾਲਾਂ ਇਸ ਬੰਨੇ ਹੋ ਗਈ ਆ, ਕੁਛ ਦੂਜੇ ਬੰਨੇ ਹੋ ਗਈ ਆ।
ਹੂੰ,
ਇਹ ਜਿੱਥੇ ਰਾਹ ਆਉਂਦਾ ਉੱਥੇ ਕੱਢਿਆ ਜਾਵੇ, ਜਿਹੜੇ ਟੋਏ ਪਾਏ ਨੇ ਉਹ ਪੂਰੇ ਜੇ
ਰਾਹ ਨੂੰ ਨੀਵਾਂ ਨਾ ਕੀਤਾ ਜਾਵੇ,
ਹਾਂ,
ਨੀਵਾਂ ਨਾ ਕੀਤਾ ਜਾਵੇ, ਉੱਤੇ ਕੋਈ ਮਿੱਟੀ ਪਾ ਕੇ ਜਾਂ ਕੁਛ ਕਰਨਾ ਉੱਤੇ ਪਾਉਣ।
ਉੱਤੇ ਮਿੱਟੀ ਪਾ ਲੈਣ। ਹਾਂ
ਠੀਕ ਹੈ।
ਅਸੀਂ ਤਾਂ ਇਹੀ ਕਹਿੰਦੇ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ।
ਵੀ ਅਸੀਂ ਤੇ ਇਹੋ ਕਹਿੰਦੇ ਰੇਤਾ ਰੇਤਾ ਉਹ ਬੰਦਾ ਹੀ ਕੱਢੇ ਜਿੰਦੀ ਪੈਲੀ ਦੋ ਫੁੱਟ ਪਈ ਆ ਜਾਂ ਢਾਈ ਫੁੱਟ ਪਈ ਜਾਂ ਜਿੰਨੇ ਫਸਲ ਬੀਜਦਾ।
ਹੂੰ,
ਜਿਹੜੇ ਦਸ ਦਸ ਸਾਲ ਹੋ ਗਏ ਫਸਲ ਹੀ ਨਹੀਂ ਬੀਜੀ, ਉਹ ਲੱਗ ਪਏ ਆਪਦੇ ਸਰਕਾਰ ਨੇ ਖੁੱਲ ਦੇਤੀ, ਸਰਕਾਰ ਨੇ ਖੁੱਲ ਦੇਤੀ।
ਠੀਕ ਹੈ। ਇਹ ਰਕਬਾ ਕਿਹੜਾ ਬਾਈ ਜੀ?
ਇਹ
ਰਕਬਾ?
ਜੱਲੋ ਕਹਿੰਦਾ
ਜੱਲੋਕਿਆਂ ਦਾ ਰਕਬਾ ਜੀ, ਜੱਲੋਕਿਆਂ ਦੇ ਬੰਦੇ ਜਿਹੜੇ ਨੇ ਇਹ ਰੇਤਾ ਚੁਕਾ ਰਹੇ ਆ, ਕੋਈ ਸਰਪੰਚ ਦੱਸਦੇ ਜੱਲੋਕਿਆਂ ਦਾ ਜਿਹਨੇ ਇਹ ਸਾਰਾ ਕੰਮ ਕੀਤਾ।
ਠੀਕ। ਹੂੰ, ਠੀਕ ਹੈ, ਠੀਕ ਹੈ।
ਹਾਂਜੀ
ਤੇ ਮੰਗ ਇਹੀ ਹੈ ਕਿ ਹੁਣ ਇੱਕ ਤਾਂ ਜ਼ਮੀਨਾਂ ਖਰਾਬ ਨਾ ਕਰੋ ਤੇ ਦੂਸਰੀ ਗੱਲ ਇਹ ਵੀ ਜੇ ਹੋ ਸਕਦਾ ਨਜਾਇਜ਼ ਚੁਕਾ ਰਿਹਾ ਸਾਰਾ ਕੁਝ ਮੇਰੇ ਖਿਆਲ।
ਨਜਾਇਜ਼
ਹਾਂ, ਨਜਾਇਜ਼, ਬਿਲਕੁਲ ਨਜਾਇਜ਼ ਜੀ, ਕੋਈ ਠੇਕੇ
ਬਿਲਕੁਲ।
ਨਿਸ਼ਾਨਦੇਹੀ ਕਰਾਉਣਾ,
ਹਾਂ, ਕੋਈ
ਕੋਈ ਕੁਛ ਨਹੀਂ,
ਨਿਸ਼ਾਨਦੇਹੀ ਕਰਾਉਣ,
ਹਾਂ, ਬਿਲਕੁਲ।
ਨਿਸ਼ਾਨਦੇਹੀ ਕਰਾਉਣ, ਜਿੱਥੋਂ ਦੀ ਰਾਹ
ਨਿਸ਼ਾਨਦੇਹੀ ਕਰਾ ਕੇ।
ਵੀ ਜਿੱਥੇ
ਆਉਂਦਾ ਉਧਰ ਦੀ ਜਾਣ ਤੇ ਰਾਹ ਤੇ ਮਿੱਟੀ ਪਾਉਣ, ਉਹਨੂੰ
ਹੂੰ
ਰਾਹ ਨੂੰ ਡੂੰਘਾ ਕੀਤਾ ਇਹਨਾਂ ਨੇ,
ਡੂੰਘਾ ਨਾ ਕੀਤਾ ਜਾਵੇ।
ਹੂੰ
ਜੇ ਇਹਨਾਂ ਨੇ ਪਾਈ ਮਜਬੂਰਨ ਸਾਨੂੰ ਪੂਰਨਾ ਪੈਣਾ।
ਹੂੰ, ਬਿਲਕੁਲ ਜੀ, ਬਿਲਕੁਲ
ਅਸੀਂ ਮਜਬੂਰਨ ਜਦੋਂ ਅਸੀਂ ਪੂਰਾਂਗੇ ਫੇਰ ਇਹਨਾਂ ਦੇ ਜੀ ਨੂੰ ਕੁਛ ਹੋਣਾ, ਪੂਰਨਾ ਸਾਨੂੰ ਪੈਣਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ, ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।